ਦੋਸਤੋ, ਜ਼ਿੰਦਗੀ ਜੀਣ ਲਈ ਚਾਹੇ ਕੋਈ ਕੰਮ ਸਿੱਖਣਾ ਹੋਵੇ ਜਾਂ ਕੋਈ ਪੜ੍ਹਾਈ ਕਰਨੀ ਹੋਵੇ, ਆਪਣਾ ਸਰੀਰ ਯਾਨੀ ਕਿ ਫਿਜ਼ੀਕਲ ਸਟਰਕਚਰ, ਦੂਸਰਾ ਨੰਬਰ ਦਿਮਾਗ, ਸੋਚ, ਮਾਈਂਡ ਸੈਟ ਨੂੰ ਧਿਆਨ ਵਿੱਚ ਰੱਖ ਕੇ ਹੀ ਕੰਮ ਜਾਂ ਪੜ੍ਹਾਈ ਹੈ ਕਰਨੀ ਚਾਹੀਦੀ ਹੈ, ਤਾਂ ਕਿ ਜਿਸ ਨਾਲ ਜ਼ਿਆਦਾ ਕਾਮਯਾਬੀ ਮਿਲ ਸਕੇ। ਸਮਝਣ ਲਈ ਉਦਾਹਰਨ ਦੇ ਤੌਰ ਤੇ, ਅਗਰ ਬਿਲਕੁਲ ਕਮਜ਼ੋਰ ਬੰਦਾ ਹੈਲਥ ਐਂਡ ਵੈਲਨੈਸ ਜਿਮ ਦਾ ਕੋਈ ਕੰਮ ਸਿੱਖ ਲੈਂਦਾ ਜਾਂ ਟ੍ਰੇਨਰ ਬਣ ਜਾਂਦਾ ਜਾਂ ਕੋਈ education ਐਜੂਕੇਟਰ ਬਣ ਜਾਂਦਾ, ਤੇ ਉਨੀ ਕਾਮਯਾਬੀ ਨਹੀਂ ਮਿਲੇਗੀ। ਇਸੇ ਤਰ੍ਹਾਂ ਹੀ ਇੱਕ ਸੌ ਵੀਹ ਕਿਲੋ ਦਾ ਇਨਸਾਨ ਕੋਈ ਬਿਜਲੀ ਦਾ ਲਾਈਨਮੈਨ ਦਾ ਖੰਭੇ ਤੇ ਚੜ੍ਹਨ ਦਾ ਕੰਮ ਸਿੱਖ ਲੈਂਦਾ, ਤਾਂ ਉਹਨੂੰ ਮੁਸ਼ਕਲ ਹੋਏਗੀ ਤੇ ਕੰਮ ਵਿੱਚ ਇੰਨੀ ਕਾਮਯਾਬੀ ਹਾਸਲ ਨਹੀਂ ਹੋ ਸਕਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਜਿਹੜਾ ਯੂਥ ਹੈ, ਬੱਚੇ ਹੈ, ਮਾਂ-ਬਾਪ ਹੈ, ਉਹਨਾਂ ਨੂੰ ਇਸ ਗੱਲ ਦਾ ਆਪਣਾ ਪ੍ਰੋਫੈਸ਼ਨ ਸਿਲੈਕਸ਼ਨ ਕਰਨ ਲੱਗਿਆਂ ਇਹ ਚੀਜ਼ ਧਿਆਨ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ। ਧੰਨਵਾਦ, thank you.